ਜਿੱਤਿਆਂ ਦੇਸ਼ ਦਾ ਝੰਡਾ ਉੱਚਾ ਕੀਤਾ ਤੇ 114 ਸਾਲ ਦੀ ਉਮਰ ਕੋ ਹੋ ਕੇ ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਵੀ ਐਸਾ ਸੁਨੇਹਾ ਦਿੱਤਾ ਕਿ ਜੇ ਇਸ ਧਰ ਨੂੰ ਜੇ ਪਿਆਰ ਕਰਾਂਗੇ ਤਾਂ ਉਮਰਾਂ ਜਿਹੜੀਆਂ ਉਹ ਤੁਹਾਡੇ ਰਾਹ ਚ ਨਹੀਂ ਆ ਸਕਦੀਆਂ ਸੋ ਪ੍ਰਗੋ ਬਿਜਾਇਕ ਜੀ ਨੇ ਗੁਰਦਰ ਸਾਹਿਬ ਆਇਨੇ ਬਹੁਤ ਸਾਰੇ ਹੁਨਰਿਕ ਸਿੱਖਿਆਆਂ ਨੇ ਬਹੁਤ ਸਾਰੇ ਸਮਾਜਿਕ ਸਿੱਖਿਆਆਂ ਨੇ ਇਸ ਤੋਂ ਹੀ ਪਤਾ ਲੱਗਦਾ ਕਿ ਉਹ ਕਿੰਨੇ ਹਰਮਨ ਪਿਆਰੇ ਸੀ ਹਰ ਵਰਗ ਦੇ ਵਿੱਚ ਤੇ ਉਹਨਾਂ ਦੀ ਅੱਜ ਕਿਉਂਕਿ ਸਸਕਾਰ ਹੈ ਉਹ ਉਹ ਤੋਂ ਬਾਅਦ ਜੋ ਵੀ ਪਿੰਡ ਦੀ ਪੰਚਾਇਤ ਜਾਂ ਪਰਿਵਾਰ ਵੱਲੋਂ ਫੈਸਲਾ ਕੀਤਾ ਜਾਊਗਾ ਉਹਦੇ ਪਿੰਡ ਦੇ ਸਕੂਲ ਦਾ ਨਾਮ ਉਹਨਾਂ ਦੇ ਨਾਮ ਤੇ ਉਹਨਾਂ ਦੇ ਪਿੰਡ ਦੇ ਸਟੇਡੀਅਮ 'ਚ ਬੁੱਤ ਕਿ ਕਿਉਂਕਿ ਜਲੰਧਰ ਸਪੋਰਟ ਸਾਬ ਹੈ ਉਥੇ ਸਪੋਰਟਸ ਕਾਲਜ ਹੈ ਉਥੇ ਉਹਨਾਂ ਦਾ ਪੁੱਤ ਲਾਇਆ ਜਾਊਗਾ ਤਾਂ ਕਿ ਰਹਿੰਦੇ ਆ ਪੀੜ੍ਹੀਆਂ ਤੱਕ ਉਹਨਾਂ ਨੂੰ ਯਾਦ ਕੀਤਾ ਜਾ ਸਕੇ ਤੇ ਲੋਕ ਇਸ ਗੱਲ ਤੋਂ ਸਿੱਖਿਆ ਲੈ ਸਕਣ ਕਿ ਅੱਜਕੱਲ ਕਿਉਂਕਿ ਅਸੀਂ ਉਮਰਾਂ ਨੂੰ 60 70 ਸਾਲ ਨੂੰ ਅਸੀਂ ਉਮਰ ਹੀ ਮੰਨਣ ਲੱਗੇ ਪਰ ਉਹਨਾਂ ਨੇ ਇਹ ਸਾਬਤ ਕੀਤਾ ਕਿ ਜੇ ਸਰੀਰ ਨੂੰ ਸੰਭਾਲਿਆ ਜਾਵੇ ਖੇਡਾਂ ਨੂੰ ਜਿਹੜਾ ਸਿਹਤ ਕੀਤਾ ਜਾਵੇ ਤੇ ਉਹ ਪ੍ਰੈਕਟਿਸ ਕੀਤੀ ਜਾਵੇ ਤਾਂ ਪੰਜਾਬੀ ਜਿਹੜੇ ਨੇ ਖਾਸ ਤੌਰ ਤੇ ਖੇਡਾਂ ਲਈ ਮਸ਼ਹੂਰ ਨੇ ਇਹ ਤਾਂ ਉਮਰਾਂ ਜਿਹੜੀਆਂ ਉਹ ਬਾਰ ਨਹੀਂ ਬਣ ਸਕੀਆਂ ਤੁਹਾਡੇ ਸਾਹਮਣੇ ਬਸ ਅਸੀਂ ਨੂੰ ਸ਼ਹਾਦਾ ਤੇ ਜੁੱਧ ਨਾ ਸ਼ਿਗਰ ਉਹ ਤੁਸੀਂ ਸ਼ੁਰੂ ਕੀਤਾ ਉਸ ਦੇ ਵਿੱਚ ਵੀ ਵੱਡਾ ਸਾਥ ਹੈ ਨਾ ਬੜਾ ਵੱਡਾ ਜਾਗਰੂਕਤਾ ਨੇ ਇਹਨਾਂ ਦਾ ਰਹਿ ਹਰ ਵਕਤ ਇਹਨਾਂ ਨਾਲ ਵੀ ਹੁੰਦੀ ਰਹੀ ਹੈ ਤੇ ਜੋ ਜਿੱਥੇ ਵੀ ਮੇਰੀ ਲੋੜ ਹੋਊਗੀ ਬਤੌਰ ਬ੍ਰਾਂਡ ਇਨਵੈਸਟਰ जब तौर किसी भी तरीके न मेरा जो योगदान होगा देश की जवानी उन्होंने बहुत बड़ा योगदान है जिन्होंने शब्दों के बयान नहीं कर सकते भारत के लिए नहीं दुनिया के हम सब लोगों के बहुत प्रेरणा देते हैं कि सौ साल की उम्र में उन्होंने जिस प्रकार के मेडल प्राप्त किए मैराथन में वो दुनिया का रिकॉर्ड बना दिया है तो वास्तव में एक व्यक्ति किस जज्बात के साथ अपने जीवन को जीता है और मैं तो पिछले साल आया था दिसंबर में तो मैं सोचता हूँ वो मेरे साथ पैदल चले और उनका जो स्टेमिना था उनका जो मन का सोच था तो वास्तव में वो नशा मुक्त अब पंजाब बने इसकी बहुत गलत थी वो मेरे साथ पैदल चले एक ऐसे मैराथन जिसने देश और दुनिया में हम सब लोगों का नाम किया उसका हमारे बीच से जाना दुखद है लेकिन आने वाली पीढ़ी को एक प्रेरणा दे जा रहा है कि अगर स्वस्थ रहना चाहो तो कुछ नियमों का पालन करते हुए अपने जीवन में खेल को भी साथ में अख्तियार करो तो निश्चित रूप से तुम्हारा भी स्वस्थ रहेगा ਸਿਆਪ ਸਰ ਜਿਸ ਤਰੀਕੇ ਦੇ ਨਾਲ ਰੋਡ ਐਕਸੀਡੈਂਟ ਚ ਡੈਥ ਹੋਈ ਹੈ ਇਸ ਚੀਜ਼ ਨੂੰ ਵੀ ਥੋੜਾ ਧਿਆਨ ਰੱਖੋਗੇ ਕਿ ਕਿਉਂਕਿ ਟ੍ਰੈਫਿਕ ਐਸਐਸਐਫ ਐਸਐਸਏ ਬਣਾ ਦੀ ਫੋਰਸ ਬਣੀ ਹੋਈ ਹੈ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹ ਇਹ ਅਣਹੋਈਆਂ ਮੌਤਾਂ ਨੇ ਇਹਨਾਂ ਨੂੰ ਰੋਕਿਆ ਜਾ ਸਕੇ ਬਚਾਇਆ ਜਾ ਸਕੇ ਅਸੀਂ ਮਤਲਬ ਜੋ ਵੀ ਐਕਸ਼ਨ ਹੋਣਾ ਹੋਇਆ ਜੋ ਲਾਪਰਵਾਹੀ ਨਾਲ ਗੱਡੀ ਚਲਾਉਣ ਦਾ ਉਹ ਤੇ ਪਰਚਾ ਵੀ ਹੋਇਆ ਤੇ ਉਹ ਜੇਲ੍ਹ ਦੇ ਵਿੱਚ ਹੈ ਪਰ ਫਿਰ ਵੀ ਅਸੀਂ ਪਰਮਾਤਮਾਗੇ ਅਰਦਾਸ ਕਰਾਂਗੇ ਕਿ ਪਰਮਾਤਮਾ ਸਰਦਾਰ ਫੌਜਾ ਸਿੰਘ ਜੀ ਨੂੰ ਆਪਣੇ ਚਰਨਾਂ ਚ ਨਿਵਾਸ ਦੇਵੇ ਉਹਨਾਂ ਦਾ ਪਰਿਵਾਰ ਕੁਝ ਬਾਰੋ-ਬਾਰੋ ਆਇਆ ਕੁਝ ਇੱਥੇ ਰਹਿੰਦੇ ਉਹਨਾਂ ਦੇ ਪਿੰਡ ਵੱਲੋਂ ਪੰਚਾਇਤ ਜਾਂ ਉਹਨਾਂ ਦੇ ਜਿਹੜੇ ਸਰਪੰਚ ਸਾਹਿਬ ਨੇ ਲੋਕ ਲਈ ਤੇ ਉਹਨਾਂ ਨੂੰ ਪਾਣਾ ਮੰਨਣ ਦਾ ਬਲ ਬਖਸ਼ਿਆ ਇਹ ਹੀ ਪਰਮਾਤਮਾ ਦਾ ਥੈਂਕ ਯੂ ਸਰ ਥੈਂਕ ਯੂ